ਆਓ ਜੀ ਸਾਰੇ ਇੱਧਰ ਆ ਜਾਓ, ਸਾਈਡ ਤੇ ਆ ਜਾਓ, ਸਾਰੇ ਸਾਈਡ ਤੇ ਆ ਜਾਓ। ਆਓ ਜੀ, ਗੱਲ ਕਰਨੀ। ਆਓ ਆਓ ਸਾਰੇ ਬਾਪੂ ਜੀ ਆ ਜਾਓ।
ਆਇਓ ਮੁੜ।
ਆ ਜਾਓ, ਇੱਕ ਬੰਨੇ ਛੱਟਾ ਛੱਡ ਕੇ ਹੋਰ। ਕਾਕਾ ਗੱਲ ਕਰਨੀ। ਹਾਂਜੀ।
ਆ ਗਏ ਜੀ।
ਬੋਲਣਾ ਨਹੀਂ ਕਿਸੇ ਨੇ, ਚੁੱਪ ਕਰ। ਜਥੇਬੰਦੀ ਦਾ ਐਲਾਨ ਆ, ਜਿਹੜਾ ਵੀ ਮੰਤਰੀ ਦੇ ਵਿੱਚ ਆਉਂਦਾ, ਉਹਨਾਂ ਨੂੰ ਸਵਾਲ ਕਰਨਾ ਸਾਡਾ ਫਰਜ਼ ਹੈ ਵੀ ਤੁਹਾਨੂੰ ਚੁਣਿਆ ਇਸ ਪਬਲਿਕ ਨੇ ਸੀ ਜਾਂ ਕਾਰਪੋਰੇਟ ਘਰਾਣਿਆਂ ਨੇ ਕੁਰਸੀ ਪਾਈ?
ਨਹੀਂ, ਇਹਨਾਂ ਨੇ।
ਫਿਰ ਇਹਨਾਂ ਦਾ ਜਿਹੜਾ ਹੱਕ ਦੀ ਗੱਲ ਕਰਨਾ ਤੁਹਾਡਾ ਫਰਜ਼ ਹੈ।
ਹਾਂਜੀ।
ਫਿਰ ਜੋ ਹੋਇਆ ਹੈ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਇਹ ਗੱਲ ਪੂਰਾ ਵੀ ਕਿਉਂ ਹੋਇਆ?
ਨਹੀਂ ਪਤਾ ਲੋਕਾਂ
ਨਹੀਂ ਪਤਾ ਪਰ ਮੈਂ ਨਾ ਥੋੜੀ ਉਹਨਾਂ ਨੂੰ ਪੁੱਛਿਆ ਵੀ ਕਾਹਤੋਂ ਹੋਇਆ।
ਇਹੀ ਗੱਲ ਵੀ ਜਿਹੜੀ ਪੰਜਾਬ ਸਰਕਾਰ ਦਾ ਗੱਲ ਪਹੁੰਚਾਉਣੀ ਸਾਡੀ, ਉਹ ਤੁਹਾਡੇ ਰਾਹੀਂ ਜਾਣੀ।
ਹਾਂਜੀ। ਠੀਕ।
ਸਾਡੀ ਬੇਨਤੀ ਇਹ ਆ ਕਿ 27 ਦੇ ਵਿੱਚ ਇਲੈਕਸ਼ਨ ਆ ਰਹੇ, ਜਿਸ ਤਰ੍ਹਾਂ ਪਿੱਛੇ 22 ਦੇ ਵਿੱਚ ਬੀਜੇਪੀ ਸਰਕਾਰ ਨੇ ਸਾਡੇ ਨਾਲ ਜੋ ਕੀਤਾ, ਅਸੀਂ ਉਹਨਾਂ ਦਾ ਵਿਰੋਧ ਕਰਦੇ ਤੇ ਪਿੰਡਾਂ ਦੇ ਵਿੱਚ ਉਹਨਾਂ ਨੂੰ ਵੜਨ ਨਹੀਂ ਦਿੱਤਾ।
ਹਾਂਜੀ। ਠੀਕ।
ਆਉਣ ਵਾਲੇ ਸਮੇਂ ਦੇ ਵਿੱਚ 27 ਦੇ ਵਿੱਚ ਇਹ ਨੌਬਤ ਨਾ ਆਵੇ, ਤੁਸੀਂ ਇਹਨਾਂ ਕਿਸਾਨਾਂ ਦੇ ਹੱਕ ਦੇ ਵਿੱਚ ਖੜੋ, ਜੋ ਇਹਨਾਂ ਦੀਆਂ ਮੰਗਾਂ ਨੇ ਉਹ ਲਾਗੂ ਕਰਵਾਓ। ਜਿਹੜਾ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਵੀ ਅਸੀਂ ਆਉਂਦੇ ਹੀ ਕੇਰਲਾ ਦੇ ਪੈਟਰਨ ਦੇ ਉੱਤੇ 23 ਫਸਲਾਂ ਤੇ ਐਮਐਸਪੀ ਗਰੰਟੀ ਕਾਨੂੰਨ ਪੰਜਾਬ ਸਰਕਾਰ ਪੰਜਾਬ ਨੂੰ ਦਿਆਂਗੇ, ਉਹ ਵਾਅਦਾ ਕਿੱਥੇ ਚਲਾ ਗਿਆ? ਸਾਡੀ ਜਿਹੜੀ ਮੰਗ ਤਾਂ ਉਹ ਸੈਂਟਰ ਨਾਲ ਸੀ, ਇਹਨਾਂ ਨਾਲ ਤਾਂ ਕੋਈ ਮਤਲਬ ਰੌਲਾ ਹੀ ਨਹੀਂ ਸੀ ਹੈਗਾ। ਮੰਗ ਤਾਂ ਸੈਂਟਰ ਨਾਲ ਸੀ, ਸੈਂਟਰ ਤੋਂ ਅਸੀਂ 23 ਫਸਲਾਂ ਦੀ ਐਮਐਸਪੀ ਮੰਗਣ ਲਈ ਜਾ ਰਹੇ ਸੀ ਤੇ ਮੋਦੀ ਦੇ ਇਸ਼ਾਰੇ ਤੇ ਉੱਥੇ ਜਿਹੜਾ ਰਸਤਾ ਸਰਕਾਰਾਂ ਨੇ ਬੰਦ ਕੀਤਾ ਹੋਇਆ ਸੀ, ਨਾ ਕਿ ਕਿਸਾਨਾਂ ਨੇ।
ਹਾਂਜੀ।
ਤੇ ਫਿਰ ਉੱਥੇ ਕਰੋੜਾਂ ਰੁਪਈਆਂ ਦੀਆਂ ਜਿਹੜਾ ਕਿਸਾਨਾਂ ਦਾ ਸਮਾਨ, ਟਰਾਲੀਆਂ ਸਾਰਾ ਕੁਝ ਚੋਰੀ ਹੋ ਗਿਆ। ਫਿਰ ਉੱਥੋਂ ਦੇ ਜਿਹੜੇ ਉਹ ਲਾਲੀ ਘਨੌਰ ਦਾ ਨਾਂ ਆ ਗਿਆ, ਸਾਰਾ ਕੁਝ ਉਹਨਾਂ ਦੇ ਚਚੇਤਿਆਂ ਕੋਲੋਂ ਫੜਿਆ ਗਿਆ, ਉਹਨਾਂ ਤੇ ਕੋਈ ਕਾਰਵਾਈ ਨਹੀਂ, ਕੋਈ ਜਿਹੜੇ ਕਿਸਾਨਾਂ ਦਾ ਸਮਾਨ ਉਹਨਾਂ ਤੋਂ ਬੁਲਦ ਹੋਇਆ ਉਹਨਾਂ ਨੂੰ ਕੋਈ ਦਵਾਉਣ ਦੀ ਗੱਲ ਨਹੀਂ। ਇਹ ਗੱਲ ਜਿਹੜੀ ਆ ਰੱਖੋ ਤੇ ਕਿਸਾਨਾਂ ਨੂੰ ਇਨਸਾਫ ਦਿਵਾਓ।
ਮੈਂ ਪਤਾ ਨਹੀਂ ਮੰਗ ਪੱਤਰ ਨਹੀਂ ਜੀ, ਮੈਂ ਉੱਥੇ ਜਾ ਕੇ ਲਿਖਿਆ ਹੋਊਗਾ, ਚਲੋ ਮੈਂ ਅਗਲੇ ਪਰ ਮੰਗਦਾ ਵਿਆਹ ਮੰਗਾਂ ਵਾ ਉਹਨਾਂ ਦੀਆਂ।
ਨਹੀਂ, ਮੈਮੋਰੰਡਮ ਤਾਂ ਬਹੁਤ ਵਾਰੀ ਚਲਾ ਗਿਆ ਜੀ।
ਉਸ ਤਰ੍ਹਾਂ ਚਲੋ ਦੇਖਦੇ ਕਿ ਨਹੀਂ ਵੇਖਦੇ ਉਹ ਤਾਂ ਮਾਲਕ ਨੂੰ ਪਤਾ, ਮੈਨੂੰ ਨਹੀਂ ਪਤਾ। ਮੈਂ ਜਦੋਂ ਤੁਹਾਡਾ ਮੰਗ ਪੱਤਰ ਹੋਊ, ਉਹਦੇ ਵਿੱਚ ਲਿਖਿਆ ਹੋਊਗਾ, ਮੈਂ ਜਾਂਦਾ ਜਾਂਦਾ ਪੜ੍ਹ ਲੈਣਾ ਸਾਰਾ ਵਿਆਹ ਗੱਲਾਂ ਉੱਥੇ
ਬਿਲਕੁਲ
ਉਹ ਮੈਂ ਜਾ ਕੇ ਉੱਥੇ ਉਹਨਾਂ ਕੋਲ।
ਬਿਲਕੁਲ ਜੀ, ਮੰਗ ਪੱਤਰ ਵੀ ਤੁਹਾਨੂੰ ਪੁੱਜਦਾ ਕਰ ਦਿਆਂਗੇ ਸਾਰੀਆਂ ਤਕਰੀਬਨ ਮੰਗਾਂ ਤੇ ਜਿਹੜੀਆਂ ਸਿਰਫ ਪੰਜਾਬ ਸਰਕਾਰ ਨਾਲ ਰਿਲੇਟਡ।
ਹਾਂ, ਠੀਕ
ਇਹ ਨਹੀਂ ਵੀ ਅਸੀਂ ਮੰਗ ਪੱਤਰ ਦਿਆਂਗੇ ਵੀ ਸੈਂਟਰ ਨਾਲ ਸੈਂਟਰ ਮੰਨੇ ਕਿ ਨਾ ਮੰਨੇ, ਉਹ ਜਿਹੜੀਆਂ ਯੂਨੀਅਨ ਦਾ ਮਸਲਾ ਵੀ ਨਹੀਂ ਬਣਾਉਣਾ। ਜੋ ਪੰਜਾਬ ਸਰਕਾਰ ਨਾਲ ਰਿਲੇਟਡ ਮੰਗਾਂ ਨੇ, ਜੋ ਸਾਡਾ ਉੱਥੇ ਨੁਕਸਾਨ ਹੋਇਆ ਉਹਦੀ ਭਰਪਾਈ ਕਰਨੀ, ਜਾਂ ਜਿਹੜੀਆਂ ਹੁਣ ਆਪਾਂ ਇੱਥੇ ਆ ਇਸ ਬੈਲਟ ਦੀ ਲਾ ਲਈਏ ਰੇਤਾ ਦੀ ਗੱਲ,
ਠੀਕ। ਹਾਂਜੀ।
ਆ ਦੇਖੋ ਵੀ ਰੇਤਾ ਦਾ ਜਿਹੜਾ ਹੁਣ ਜੇ ਤਾਂ ਹੋਵੇ ਉੱਥੇ ਸਰਕਾਰ ਦੀ ਜ਼ਮੀਨ ਹੈ ਤੇ ਸਰਕਾਰ ਖੱਡ ਲਾਵੇ, ਰੇਤ ਦੇ ਕੇ ਪਬਲਿਕ ਨੂੰ ਕੋਈ ਮਤਲਬ ਨਹੀਂ। ਜਦੋਂ ਖੱਡ ਦਾ ਲਾ ਰਹੀ ਹੈ, ਜ਼ਮੀਨ ਕਿਸਾਨਾਂ ਦੀ ਹੈ, ਨੁਕਸਾਨ ਕਿਸਾਨ ਦਾ ਹੋਇਆ, ਉਹਦੇ ਵਿੱਚ ਰੇਤਾ ਪੈ ਗਈ, ਉਹਨੂੰ 5 ਸਾਲ ਹੋ ਗਏ ਕੋਈ ਫਸਲ ਨਹੀਂ ਆ ਰਹੀ। ਤੇ ਉੱਥੇ ਹੁਣ ਕਿਸਾਨ ਜਿਹੜੀ ਆ ਸਰਕਾਰ ਧੱਕੇ ਨਾਲ ਲਾ ਕੇ, ਉਹ ਚਾਹੀਦਾ ਤਾਂ ਹੱਕ ਆ ਉਹ ਕਿਸਾਨ ਨੂੰ ਦੇਣਾ ਵੀ ਤੇਰੀ ਜ਼ਮੀਨ ਦੇ ਵਿੱਚ ਰੇਤਾ ਪਈ ਹੈ, ਤੈਨੂੰ ਇੰਨੇ ਸਾਲਾਂ ਤੋਂ ਤੈਨੂੰ ਮਿਲਿਆ ਕੁਛ ਨਹੀਂ, ਤੇ ਇਹਦੀ ਜਿਹੜੀ ਰੇਤਾ ਤੂੰ ਆਪ ਦੇ ਵੇਚ ਲਾ ਤੇ ਵੇਚ ਕੇ ਆਪਦੀ ਘਰ ਦੀ ਪੂਰਤੀ ਕਰ ਲਾ।
ਉਸ ਬਾਰੇ ਤਾਂ ਉਸ ਬਾਰੇ ਸਾਰੇ ਹਾਂਜੀ।
ਫਿਰ ਇੱਕ ਮਿੰਟ, ਮੈਂ ਵੀ ਇਹਦੇ ਵਿੱਚ ਕੀ ਹੋਇਆ ਵੀ ਸਾਡੀ ਭਗਵੰਤ ਮਾਨ ਸਰਕਾਰ ਦੇ ਨਾਲ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਦੋ ਉਹਨਾਂ ਨੂੰ ਆਪਸ਼ਨਾਂ ਦਿੱਤੀਆਂ ਸੀ ਵੀ ਤੁਸੀਂ 8 ਕਿੱਲੇ ਪੱਕਾ ਕਰਕੇ ਤੇ ਇੱਥੋਂ ਜਿਹੜੇ ਕਿਸਾਨ ਨੇ ਇਹਨਾਂ ਨੂੰ ਜੋ ਇਹਨਾਂ ਉਜਾੜਾ ਭੱਤਾ ਦੇ ਕੇ ਇਹਨਾਂ ਨੂੰ ਬਾਹਰ ਕਰ ਦਿਓ ਤੇ ਤੁਸੀਂ ਉਹਨੂੰ ਪੱਕਾ ਬਣਾ ਲਓ ਤੇ ਕੱਚਾ ਬਣਾ ਲਓ, ਜੋ ਮਰਜ਼ੀ ਕਰ ਲਓ, ਜਿਹੜਾ ਪਾਣੀ ਆਪਦੇ ਜ਼ਮੀਨ ਤੋਂ ਬਾਹਰ, ਤੇ ਕਿਸਾਨਾਂ ਦਾ ਨੁਕਸਾਨ ਨਾ ਹੋਵੇ, ਜਿਹੜਾ ਹਰ ਸਾਲ ਤੁਹਾਨੂੰ ਮੁਆਵਜ਼ਾ ਦੇਣਾ ਪੈਂਦਾ ਇਹ ਵੀ ਨਾ ਦੇਣਾ ਪਵੇ। ਉਹਨਾਂ ਨੇ ਕਿਹਾ ਵੀ ਤੁਹਾਡੀ ਆਪਸ਼ਨ ਬਿਲਕੁਲ ਸਹੀ ਹੈ, ਅਸੀਂ ਇਸ ਤੇ ਪੂਰੀ ਕਾਰਵਾਈ ਕਰਾਂਗੇ। ਪਰ 3 ਸਾਲ ਬਾਅਦ ਬੀਤ ਜਾਣ ਦੇ ਬਾਵਜੂਦ ਵੀ ਕੱਖ ਨਹੀਂ ਹੋਇਆ।
ਇਹ ਸਾਰਾ ਕੁਝ ਲਿਖ ਕੇ ਦਿਓ।
ਹੁਣ ਦੂਜੀਆਂ ਸਰਕਾਰਾਂ 12,000 ਰੁਪਇਆ ਤਨਖਾਹ ਦਿੰਦੀਆਂ ਸੀ ਮੁਆਵਜ਼ਾ, ਫਿਰ 15,000 ਹੋ ਗਿਆ, ਇਹਨਾਂ ਨੇ 6800 ਰੁਪਇਆ ਦਿੱਤਾ, ਉਹ ਵੀ ਪ੍ਰੋਪਰ ਨਹੀਂ ਗਿਆ ਇੱਥੇ।
ਇਹ ਤਾਂ ਮੈਨੂੰ ਵੀ ਪਤਾ, ਮੈਂ ਇਹ ਵੀ
ਮੰਗਾਂ ਤਾਂ ਇੰਨੀਆਂ ਨੇ ਵੀ ਜੇ ਆਪਾਂ ਕੋਈ ਘੰਟਾ 2 ਘੰਟੇ ਬੈਠ ਕੇ ਮੀਟਿੰਗ ਕਰੀਏ ਫਿਰ ਸਾਰੀਆਂ ਮੰਗਾਂ ਤੇ ਤੁਹਾਨੂੰ ਜਾਣੂ ਕਰਵਾ ਸਕਦੇ ਹਾਂ। ਅਸੀਂ ਅੱਜ ਲਈ ਤੁਹਾਡਾ ਜਿਹੜਾ ਇਹ ਪ੍ਰੋਗਰਾਮ ਹੈ, ਇਹ ਪ੍ਰੋਗਰਾਮ ਤੁਸੀਂ ਕਰੋ, ਜੀ ਸਦਕੇ ਕਰੋ, ਅਸੀਂ ਤੁਹਾਡੇ ਪ੍ਰੋਗਰਾਮ 'ਚ ਦਿੱਕਤ ਨਹੀਂ ਪਾ ਰਹੇ, ਪਰ ਅਸੀਂ ਆਪਣੀ ਆਵਾਜ਼ ਤੁਹਾਡੇ ਜ਼ਰੀਏ ਸਰਕਾਰ ਤੱਕ ਪਹੁੰਚਾਉਣੀ ਚਾਹੁੰਦੇ ਹਾਂ।
ਨਹੀਂ, ਮੰਗ ਪੱਤਰ ਬਣਾ ਦਿਓ, ਤੁਹਾਡਾ ਬਾਕੀ ਰੇਤਾ ਤਾਂ ਵੀ ਪਾਸ ਕਰ ਦਿੱਤਾ ਜੀ ਕਿਸਾਨਾਂ ਦੇ ਜ਼ਮੀਨ ਆ, ਉਹਨਾਂ ਰੇਤਾ ਵੀ ਆਪ
ਹਾਂ, ਬਣਾ ਦਿੰਦੇ। ਫਿਰ ਆਬਾਦਕਾਰਾਂ ਦੇ ਮਾਲਕੀ ਹੱਕ ਜਿਹੜੇ ਨੇ, ਉਹ ਇਸ ਸਰਕਾਰ ਨੇ ਪਹਿਲਾਂ ਕਿਹਾ ਸੀਗਾ ਵੀ ਆਉਣ ਤੋਂ ਪਹਿਲਾਂ ਕਿਹਾ ਸੀ ਵੀ ਜਿਹੜੀਆਂ ਜਿੰਨਾ ਜ਼ਮੀਨਾਂ ਆਬਾਦ ਕੀਤੀਆਂ ਨੇ ਉਹਨਾਂ ਨੂੰ ਆਬਾਦਕਾਰੀ ਮਾਲਕੀ ਹੱਕ ਦਿਆਂਗੇ, ਪਰ ਹੋਇਆ ਉਲਟ। ਆਬਾਦਕਾਰੀ ਮਾਲਕੀ ਹੱਕ ਦੇਣ ਦੇ ਬਾਵਜੂਦ ਜਿਨ੍ਹਾਂ ਨੇ ਝੱਟ ਬੋਰਡ ਪੁੱਟ ਕੇ ਆਬਾਦ ਕੀਤੀਆਂ ਜ਼ਮੀਨਾਂ, ਉਹਨਾਂ ਨੂੰ ਤਾਂ ਮਾਲਕੀ ਹੱਕ ਮਿਲਣੇ ਚਾਹੀਦੇ ਸੀ। ਅਸੀਂ ਇਹ ਨਹੀਂ ਕਹਿੰਦੇ ਵੀ ਜਿਹਨੇ ਕਿਸੇ ਪੰਚਾਇਤ ਦੇ ਜ਼ਮੀਨ ਤੇ ਕਬਜ਼ਾ ਕਰ ਲਿਆ ਅੱਜ ਆਣ ਕੇ ਆਪਦੀ ਸਰਕਾਰ ਦੇ ਦਮ ਤੇ, ਉਹਨਾਂ ਨੂੰ ਤੁਸੀਂ ਮਾਲਕੀ ਹੱਕ ਦਿਓ। ਅਸੀਂ ਉਹ ਗੱਲ ਕਹਿੰਦੇ ਆ ਵੀ ਜਿਨ੍ਹਾਂ ਨੇ ਆਬਾਦ ਕੀਤੀਆਂ ਜ਼ਮੀਨਾਂ।
ਸੈਂਟਰ ਗਵਰਨਮੈਂਟ
ਨਹੀਂ ਜੀ, ਪੰਚਾਇਤ ਦੀਆਂ ਜ਼ਮੀਨਾਂ ਪੰਚਾਇਤ ਦੇ ਨਾਂ ਕਰਜ਼ਾ ਤੋੜ ਕੇ। ਹੁਣ ਤੁਸੀਂ ਬਾਕੀ ਦੀ ਗੱਲ ਛੱਡੋ, ਤੇ ਕਾਂਵਲ ਵਾਲੇ ਪਿੰਡ ਦੀ ਗੱਲ ਸੁਣੋ ਵੀ ਇਹਨਾਂ ਨੂੰ ਆਬਾਦ ਕਰਨ ਵਾਸਤੇ ਜ਼ਮੀਨਾਂ 8-8 ਕਿੱਲੇ ਮਿਲੀਆਂ ਸੀ। ਇਹ ਨਹੀਂ ਵੀ ਇੱਕ ਅੱਧੇ ਪਰਿਵਾਰ ਕੋਲੇ ਆ, ਘੱਟੋ ਘੱਟ ਤਕਰੀਬਨ ਅੱਧੇ ਪਿੰਡ ਕੋਲੇ ਆ।
ਪੁਰਾਣੇ ਸਮੇਂ ਤੋਂ ਬਾਅਦ
ਪੁਰਾਣੇ।
ਉਹਦੇ ਪ੍ਰੋਡਿਊਸਰ ਪਹਿਲੋਂ ਦੇ ਤੋੜੀਆਂ ਗਵਰਨਮੈਂਟ ਤੋੜੀਆਂ,
ਨਹੀਂ ਨਹੀਂ ਨਹੀਂ, ਗਵਰਨਮੈਂਟ ਇਸ ਨੇ ਤੋੜੀਆਂ ਨਹੀਂ, ਟੁੱਟੀਆਂ 14 ਵਿੱਚ, 14 ਵਿੱਚ ਟੁੱਟੀਆਂ ਜੀ।
ਪਹਿਲੋਂ ਤੋੜੀਆਂ 14 ਟੁੱਟੀਆਂ ਨਾ, 14 14 12।
14 ਟੁੱਟੀਆਂ ਵਿੱਚ ਇਹਨਾਂ ਨੇ ਸਰਕਾਰ ਆਉਣ ਤੋਂ ਪਹਿਲਾਂ ਇਹ ਗੱਲ ਕਹੀ ਸੀ ਵੀ ਅਸੀਂ ਇਹਨਾਂ ਨੂੰ ਮਾਲਕੀ ਹੱਕ ਦਿਆਂਗੇ, ਪਰ ਦਿੱਤੇ ਨਹੀਂ।
ਕਰਾਰ ਕੀਤਾ ਗਿਆ,
ਉਹ ਲਿਖ ਦਿਓ,
ਹਾਂਜੀ,
ਕਰਾਰ ਕੀਤਾ ਗਿਆ ਸੀ।
ਲਿਖ ਦਿਓ। ਮੈਂ
ਆਜੋ ਸਾਰੇ ਗਰਾਊਂਡ 'ਚ ਬੈਠੇ, ਹੁਣ ਤੁਹਾਡੇ ਪਿੰਡ ਦਾ ਪ੍ਰੋਗਰਾਮ, ਆਜੋ ਸਾਰੇ ਸਰਕਾਰੀ ਗਰਾਊਂਡ।
ਧੰਨਵਾਦ।
ਧੰਨਵਾਦ, ਧੰਨਵਾਦ।
ਸਾਰਾ ਪਿੰਡ ਆਓ, ਤੁਹਾਨੂੰ ਪਿੰਡ ਕੋਈ ਤੁਹਾਡੇ ਪਿੰਡ ਕੋਈ ਨਾ ਕੋਈ ਹੋਰ ਦੇ।
ਇਹਦਾ ਐਲੀਵੇਸ਼ਨ
ਆਓ ਸਾਰੇ ਚੱਲੀਏ ਹੁਣ।
ਚਲੋ ਤੁਹਾਡੇ ਬੱਚਿਆਂ ਦਾ ਭਵਿੱਖ।
ਤੁਸੀਂ ਗੱਲ ਕਰਨੀ ਹੁਣ ਆਪਦੇ ਪਿੰਡ ਦਾ ਪ੍ਰੋਗਰਾਮ ਅਟੈਂਡ ਕਰੋ।
ਨਹੀਂ ਨਹੀਂ।
ਠੀਕ ਹੈ।